ਤਾਂ ਜਿੱਥੇ ਪੰਜਾਬ ਦੀਆਂ ਸੜਕਾਂ ਤੇ ਛਬੀਲਾਂ ਲਗਾ ਕੇ ਪੁੰਨ ਖੱਟਿਆ ਜਾਂਦਾ ਹੈ, ਪਿਆਸਿਆਂ ਦੀ ਪਿਆਸ ਬੁਝਾਈ ਜਾਂਦੀ ਹੈ, ਉੱਥੇ ਹੀ ਆ ਸੜਕਾਂ ਤੇ ਦੇਖੋ ਸ਼ਰੇਆਮ ਕੀ ਹੋ ਰਿਹਾ ਆ। ਤਾਂ ਬਿਲਕੁਲ ਜੋ ਤਸਵੀਰਾਂ ਤੁਸੀਂ ਇਸ ਵੇਲੇ ਸਕਰੀਨ ਤੇ ਦੇਖ ਰਹੇ ਹੋ, ਦਰਅਸਲ ਇਹ ਸਾਰੇ ਸੋਸ਼ਲ ਮੀਡੀਆ ਇਨਫਲੂਐਂਸਰ ਨੇ। ਆਪਣੇ ਫਾਲੋਅਰਸ ਵਧਾਉਣ ਲਈ, ਆਪਣੇ ਵਿਊਜ਼ ਵਧਾਉਣ ਲਈ ਕਿਸ ਹੱਦ ਤੱਕ ਜਾਂਦੇ ਨੇ, ਸ਼ਰੇਆਮ ਤਸਵੀਰਾਂ ਤੁਸੀਂ ਖੁਦ ਦੇਖ ਸਕਦੇ ਹੋ। ਤਾਂ ਬਿਲਕੁਲ ਸੜਕ ਤੇ ਰੋਕ-ਰੋਕ ਕੇ ਪਿਆਕੜਾਂ ਨੂੰ ਦਾਰੂ ਪਿਆਈ ਜਾਂਦੀ ਹੈ, ਚਾਹੇ ਫਿਰ ਆਟੋ ਵਾਲਾ ਹੋਵੇ, ਚਾਹੇ ਫਿਰ ਕਾਰ ਵਾਲਾ ਹੋਵੇ। ਸ਼ਰੇਆਮ ਬੀਅਰ ਦੀਆਂ ਬੋਤਲਾਂ ਦੇ ਵਿੱਚੋਂ ਗਲਾਸ ਭਰ-ਭਰ ਕੇ ਉਹਨਾਂ ਨੂੰ ਦਿੱਤੇ ਜਾਂਦੇ ਨੇ ਤੇ ਇੰਨਾ ਹੀ ਨਹੀਂ, ਨਾਲ ਨਮਕੀਨ ਵੀ ਦਿੱਤੀ ਜਾਂਦੀ ਹੈ। ਇਹ ਵੀਡੀਓ ਹੈ ਜਿਹੜੀ ਰਾਜਸਥਾਨ ਦੇ ਜੈਪੁਰ ਤੋਂ ਸਾਹਮਣੇ ਆਈ ਹੈ। ਜੈਪੁਰ ਦੀਆਂ ਸੜਕਾਂ ਤੇ ਦੇਖੋ ਕਿਸ ਤਰੀਕੇ ਦੇ ਨਾਲ ਲਗਾਤਾਰ ਸ਼ਰਾਬ ਵੰਡੀ ਜਾ ਰਹੀ ਹੈ। ਇਹ ਉਹੀ ਸੋਸ਼ਲ ਮੀਡੀਆ ਸਟਾਰ ਨੇ ਜਿਨ੍ਹਾਂ ਦੇ ਸੋਸ਼ਲ ਮੀਡੀਆ ਅਕਾਊਂਟ ਦੇ 1.9 ਮਿਲੀਅਨ ਫਾਲੋਅਰਸ ਨੇ। ਸੋਸ਼ਲ ਮੀਡੀਆ ਤੇ ਆਪਣੇ ਫਾਲੋਅਰਸ ਵਧਾਉਣ ਲਈ, ਆਪਣੇ ਵਿਊਜ਼ ਵਧਾਉਣ ਲਈ ਲੋਕ ਨੇ ਜਿਹੜੇ ਕਿਸ ਹੱਦ ਤੱਕ ਜਾ ਸਕਦੇ ਨੇ, ਸ਼ਾਇਦ ਕਿਸੇ ਨੇ ਨਹੀਂ ਸੋਚਿਆ ਹੋਵੇਗਾ। ਸੋ ਬਿਲਕੁਲ ਇੱਕ ਪਾਸੇ ਜੂਨ ਦੇ ਮਹੀਨੇ ਵਿੱਚ ਤਪਸ਼ ਹੁੰਦੀ ਹੈ, ਪੰਜਾਬ ਦੇ ਵਿੱਚ ਛਬੀਲਾਂ ਲਗਾਈਆਂ ਜਾਂਦੀਆਂ ਨੇ, ਪਿਆਸਿਆਂ ਦੀ ਪਿਆਸ ਬੁਝਾਈ ਜਾਂਦੀ ਹੈ ਤੇ ਉੱਥੇ ਦੂਜੇ ਪਾਸੇ ਰਾਜਸਥਾਨ ਦੇ ਜੈਪੁਰ ਦੇ ਵਿੱਚ ਤਸਵੀਰਾਂ ਕਾਫੀ ਜ਼ਿਆਦਾ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ। ਦਰਅਸਲ ਵਿਊਜ਼ ਲੈਣ ਲਈ ਇਹਨਾਂ ਨੇ ਖੁਦ ਆਪਣੇ ਅਕਾਊਂਟ ਤੇ ਵੀਡੀਓ ਹੈ ਜਿਹੜੀ ਉਹ ਪੋਸਟ ਕੀਤੀ ਸੀ। ਆ ਤਾਂ ਜੀ ਹਾਂ, ਤਸਵੀਰਾਂ ਹੁਣ ਕੈਮਰੇ 'ਚ ਕੈਦ ਹੋ ਗਈਆਂ ਨੇ ਤੇ ਲਗਾਤਾਰ ਹਰ ਕੋਈ ਇਸ ਦਾ ਵਿਰੋਧ ਕਰ ਰਿਹਾ। ਤਾਂ ਇਸ ਵੀਡੀਓ ਨੂੰ ਦੇਖ ਕੇ ਤੁਸੀਂ ਕੀ ਮਹਿਸੂਸ ਕੀਤਾ, ਤੁਸੀਂ ਕੀ ਕਹਿਣਾ ਚਾਹੋਗੇ? ਆਪਣੀ ਰਾਏ ਸਾਡੇ ਕਮੈਂਟਸ ਬਾਕਸ ਦੇ ਵਿੱਚ ਜ਼ਰੂਰ ਦੱਸੋ।